Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਵਾਹੁ ਖਸਮ ਤੂੰ ਵਾਹੁ ਜਿਨ ਰਚ ਰਚਨਾ ਹਮ ਕੀਏ। ਹੇ ਖਸਮ ਮਾਲਕ ਵਾਹਿਗੁਰੂ, ਤੂੰ ਵਾਹੁ ਵਾਹੁ ਕਹੀਏ ਧੰਨਤਾ ਯੋਗ ਹੈ। ਵਾਹ ਤੂੰ ਵਾਹੁ ਅਚਰਜ ਤੇ ਵਾਹੁ ਪ੍ਰੇਰਕ ਰੂਪ ਹੈ, ਜਿਸ ਨੇ ਸੰਸਾਰ ਦੀ ਰਚਨਾ ਬਣਾਵਟ ਨੂੰ ਬਣਾ ਕੇ ਹਮ ਕੀਏ ਤੋਂ ਭਾਵ ਅਸੀਂ ਵਾ ਹਮ ਤਮਾਮ ਜੀਵ ਪੈਦਾ ਕੀਤੇ ਹਨ। ਸਾਗਰ ਲਹਿਰ ਸਮੁੰਦ ਸਰ ਵੇਲ ਵਰਸ ਵਰਾਹੁ। ਸਾਗਰ ਸਗਰ ਦੇ ਪੁੱਤਰਾਂ ਦੁਆਰਾ ਬਣਾਇਆ 100 ਯੋਜਨ ਦਾ ਸਮੁੰਦਰ, ਲਹਿਰ ਤਰੰਗਾਂ ਸਮੁੰਦਰ, ਸਰ ਮਾਨ ਸਰੋਵਰ ਵੇਲ ਕਿਨਾਰੇ, ਵਰਸ ਕਹੀਏ ਵਰਖਾ ਵਰਾਹੋ ਬੱਦਲ ਆਦਿ ਸਭ ਤੇਰੀ ਹੀ ਰਚਨਾ ਹੈ। ਵਾ ਵੇਲ ਜੰਗਲ ਬੇਲੇ ਵਾ ਵੇਲ ਸਮਾਂ, ਵਰਸ ਵਰਾ ਕਹੀਏ ਸਾਲ ਅਤੇ ਵਰਾਹੋ ਕੁੰਭ ਪਰਬਤ ਆਦਿ ਤੇਰੀ ਹੀ ਰਚਨਾ ਹੈ। ਆਪ ਖੜੋਵਹਿ ਆਪ ਕਰ ਆਪੀਣੈ ਆਪਾਹੁ। ਆਪ ਸਾਰੀ ਰਚਨਾ ਰਚ ਕਰਕੇ ਆਪ ਹੀ ਇਸ ਵਿੱਚ ਖੜੋਵੈ, ਖੜਾ ਭਾਵ ਸਥਿਤ ਹੁੰਦਾ, ਅਤੇ ਆਪੀਣੈ ਆਪ ਹੀ ਆਪਾਹੋ ਨਿਰਲੇਪ ਅਸੰਗ ਹੈ। ਅਥਵਾ ਆਪ ਹੀ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਆਪਣਾ ਪਿਆਰ ਉਤਪੰਨ ਕਰਕੇ ਉਹਨਾਂ ਦੇ ਅੰਤঃਕਰਨ ਵਿੱਚ ਸਥਿਤ ਹੁੰਦਾ ਹੈ ਅਤੇ ਆਪ ਹੀ ਮਾਇਆ ਪਦਾਰਥਾਂ ਦੀ ਲਿਪਾਏ ਮਾਨਤਾ ਤੋਂ ਰਹਿਤ ਆਪਾਹੋ ਅਸੰਗ ਹੈ। ਗੁਰਮੁਖ ਸੇਵਾ ਥਾਇ ਪਵੈ ਉਨਮਨ ਤਤ ਕਮਾਹੁ। ਗੁਰਮੁਖ ਜਨਾਂ ਦੀ ਸੇਵਾ ਟਹਿਲ ਘਾਲਣਾ ਥਾਂ ਭਾਵ ਤੇਰੇ ਦਰ ਉੱਪਰ ਕਬੂਲ ਪੈਂਦੀ ਹੈ, ਕਿਉਂਕਿ ਉਹ ਉਨਮਨ ਤੁਰੀਆ ਅਵਸਥਾ ਵਿੱਚ ਸਥਿਤ ਹੋ ਕੇ ਸਾਰ ਰੂਪ ਦੇ ਗਿਆਨ ਨੂੰ ਕਮਾਹੋ ਕਮਾਉਂਦੇ ਆ ਵਾ ਜੀਵਨ ਮੁਕਤੀ ਦੀ ਪ੍ਰਾਪਤੀ ਵਾਸਤੇ ਉਹਨਾਂ ਦਾ ਮਨ ਚਿੱਤ ਤਤ ਸਰੂਪ ਦੀ ਪ੍ਰਾਪਤੀ ਲਈ ਨਾਮ ਦੀ ਕਮਾਈ ਕਰਦਾ ਹੈ। ਮਸਕਤ ਮਸਕਤ ਲਹੋ ਮਜੂਰੀਆ ਮੰਗ ਮੰਗ ਖਸਮ ਦਰਾਹੋ। ਸੋ ਇਸ ਦਾ ਪਾਠ ਭੁਲੇਖਾ ਲੱਗ ਗਿਆ ਸੀ, ਮਸਕਤ ਨਹੀਂ ਕਰਨਾ, ਮਸੱਕਤ ਅਦਕ ਦੇ ਸਹਿਤ ਕਰਨਾ। ਹੇ ਖਸਮ ਮਾਲਕ ਵਾਹਿਗੁਰੂ, ਗੁਰਮੁਖ ਜਨ ਤੇਰੇ ਦਰਾਹੋ ਦਰ ਤੋਂ ਮੰਗ ਮੰਗ ਕੇ ਭਗਤੀ ਰੂਪੀ ਮਸੱਕਤ ਮਿਹਨਤ ਕਰਕੇ ਤੇਰੀ ਖੁਸ਼ੀ ਰੂਪ ਮਜੂਰੀਆ ਮਜੂਰੀ ਫਲ ਲੈਣਾ ਕਰਦੇ ਆ। ਨਾਨਕ ਪੁਰ ਦਰ ਵੇਪਰਵਾਹ ਤਉ ਦਰ ਊਣਾ ਨਾਹਿ ਕੋ ਸੱਚਾ ਵੇਪਰਵਾਹੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਬੇਪਰਵਾਹ ਬੇਮਥਾਜ ਪਰਮੇਸ਼ਰ ਵਾਹਿਗੁਰੂ, ਤੇਰਾ ਸਾਧ ਸੰਗਤ ਰੂਪੀ ਦਰ ਸ਼ੁਭ ਗੁਣਾਂ ਕਰਕੇ ਪੁਰ ਕਹੀਏ ਪੂਰਨ ਲਬਾ ਲਬ ਭਰਿਆ ਆ ਵਾ ਤੇਰਾ ਦਰ ਸਭ ਪਦਾਰਥਾਂ ਕਰਕੇ ਲਬਾ ਲਬ ਭਰਿਆ ਹੋਇਆ ਹੈ। ਤਉ ਦਰ ਊਣਾ ਨਾਹੇ ਕੋ, ਤੇਰੇ ਦਰ ਦੁਆਰੇ ਤੋਂ ਕੋਈ ਵੀ ਊਣਾ ਖਾਲੀ ਨਹੀਂ ਜਾਂਦਾ। ਤੂੰ ਸਤ ਸਰੂਪ ਤੇ ਬੇਪਰਵਾਹ ਨਿਡਰ ਬੇਖਵਾਹਿਸ਼ ਹੈ। ਮਹੱਲਾ ਪਹਿਲਾ।
ਉਜਲ ਮੋਤੀ ਸੋਹਣੇ ਰਤਨਾਂ ਨਾਲ ਜੁੜਨ, ਤਿਨ ਜਰ ਵੈਰੀ ਨਾਨਕਾ ਜੇ ਬੁੱਢੇ ਥੀਏ ਮਰਨ। ਜਿਹੜੇ ਸਰੀਰ ਉੱਜਲ ਚਿੱਟੇ ਮੋਤੀਆਂ ਵਰਗੇ, ਦੰਦਾਂ ਨਾਲ ਸੋਹਣੇ ਸੁੰਦਰ ਅਤੇ ਰਤਨਾਂ ਮਾਣਕਾਂ ਦੀ ਨਿਆਈ ਨੇਤਰਾਂ ਨਾਲ ਜੁੜਨ ਜੜੇ ਹੋਏ ਸ਼ੋਭ ਰਹੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਉਹਨਾਂ ਨੇਤਰਾਂ ਤੇ ਦੰਦਾਂ ਦਾ ਜਰ ਬੁਢੇਪਾ ਹੀ ਵੈਰੀ ਦੁਸ਼ਮਣ ਆ, ਜਿਹੜੇ ਸਰੀਰ ਬੁੱਢੇ ਬਜ਼ੁਰਗ ਥੀਏ ਹੋ ਕੇ ਮਰਦੇ ਆ। ਪੌੜੀ। ਹਰ ਸਾਲਾਹੀ ਸਦਾ ਸਦਾ ਤਨ ਮਨ ਸੌਪ ਸਰੀਰ। ਹੇ ਭਾਈ, ਆਪਣਾ ਤਨ ਸੂਖਮ ਸਰੀਰ ਮਨ ਹਿਰਦਾ ਤੇ ਸਰੀਰ ਦੇਹੀ ਵਾ ਸਰੀਰ ਦੇ ਤਨ ਮਨ ਨੂੰ ਨਾਲ ਮਨ ਨੂੰ ਵੀ ਅਤੇ ਵਾ ਮਨ ਦੇ ਨਾਲ ਸਰੀਰ ਨੂੰ ਵੀ ਸੌਂਪ ਅਰਪਣ ਕਰਕੇ ਸਦਾ ਸਦਾ ਹਮੇਸ਼ਾ ਹਮੇਸ਼ਾ ਉਸ ਹਰੀ ਪ੍ਰਭੂ ਨੂੰ ਸਲਾਹੁਣਾ ਕਰੋ। ਗੁਰ ਸਬਦੀ ਸੱਚ ਪਾਇਆ ਸੱਚਾ ਗਹਿਰ ਗੰਭੀਰ। ਗੁਰੂ ਸਾਹਿਬ ਜੀ ਦੇ ਸਬਦੀ ਉਪਦੇਸ਼ ਦੀ ਕਮਾਈ ਕਰਕੇ ਗੁਰਮੁਖ ਜਨਾਂ ਨੇ ਸੱਚਾ ਪ੍ਰਭੂ ਪ੍ਰਾਪਤ ਕਰ ਲਿਆ, ਜੋ ਸੱਚਾ ਪ੍ਰਭੂ ਗਹਿਰ ਨਿਰਹਲ ਤੇ ਗੰਭੀਰਤਾ ਵਾਲਾ ਡੂੰਘਾ ਹੈ। ਮਨ ਤਨ ਹਿਰਦੈ ਰਵ ਰਹਿਆ ਹਰ ਹੀਰਾ ਹੀਰ। ਹੀਰਾ ਹੀਰ ਹੀਰਿਆਂ ਦਾ ਹੀਰਾ ਰੂਪ ਪਰਮੇਸ਼ਰ ਗੁਰਮੁਖਾਂ ਦੇ ਮਨ ਤਨ ਤੇ ਹਿਰਦੇ ਵਿੱਚ ਰਵ ਕਹੀਏ ਵਿਆਪਕ ਹੋ ਰਿਹਾ। ਜਨਮ ਮਰਨ ਕਾ ਦੁਖ ਗਿਆ ਫਿਰ ਪਵੈ ਨ ਫੀਰ। ਉਹਨਾਂ ਦਾ ਜੰਮਣ ਮਰਨ ਦਾ ਦੁੱਖ ਨਿਵਰਤ ਹੋ ਗਿਆ, ਮੁੜ ਕੇ ਉਹ 84 ਦੇ ਫੇਰਿਆਂ ਵਿੱਚ ਨਹੀਂ ਪੈਣਗੇ। ਨਾਨਕ ਨਾਮ ਸਲਾਹਿ ਤੂੰ ਹਰ ਗੁਣੀ ਗਹੀਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਤੂੰ ਹਮੇਸ਼ਾ ਉਸ ਦਾ ਨਾਮ ਸਲਾਹੁਣਾ ਕਰ, ਭਾਵ ਸਿਮਰਨਾ ਕਰ, ਜੋ ਹਰ ਪਰਮੇਸ਼ਰ ਦੇ ਗੁਣਾਂ ਦਾ ਗਹੀਰ ਖਜ਼ਾਨਾ ਸਮੁੰਦਰ ਹੈ। ਸ਼ਲੋਕ ਮਹੱਲਾ ਪਹਿਲਾ। ਨਾਨਕ ਇਹੋ ਤਨ ਜਾਲ ਜਿਨ ਜਲਿਐ ਨਾਮ ਵਿਸਾਰਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਇਸ ਤਨ ਸਰੀਰ ਨੂੰ ਸਾੜ ਹੀ ਦੇਣਾ ਕਰੋ, ਕਿਉਂਕਿ ਜਿਸ ਜਲਿਆ ਸੜਨ ਜੋਗੇ ਨੇ ਪਰਮੇਸ਼ਰ ਦਾ ਨਾਮ ਹੀ ਭੁਲਾਇਆ ਹੋਇਆ, ਅਥਵਾ ਇਹ ਦੇਹ ਦਾ ਅਭਿਆਸ ਤੇ ਪਦਾਰਥਾਂ ਦੀ ਮੇਰ ਭਾਵ ਹੰਗਤਾ ਤੇ ਮਮਤਾ ਰੂਪੀ ਜਾਲ ਜਾਲਾ ਹੈ, ਵਾ ਇਸ ਸਰੀਰ ਦੀ ਹੰਗਤਾ ਮਮਤਾ ਨੂੰ ਬ੍ਰਹਮ ਅਭਿਆਸ ਦੀ ਅਗਨੀ ਨਾਲ ਸਾੜ ਦੇਵੋ, ਜਿਸ ਤ੍ਰਿਸ਼ਨਾ ਦੀ ਅੱਗ ਦੇ ਸੜੇ ਹੋਏ ਨੇ ਪਰਮੇਸ਼ਰ ਦਾ ਨਾਮ ਹੀ ਭੁਲਾ ਛੱਡਿਆ। ਪੌਦੀ ਜਾਏ ਪਰਾਲ ਪਿਛੈ ਹੱਥ ਨ ਅੰਬੜੈ ਤਿਤ ਨਿਵੰਦੈ ਤਾਲ। ਹੇ ਭਾਈ, ਕੁਕਰਮਾਂ ਕਰਕੇ ਨੀਵੇਂ ਹੋਏ ਤਿਤ ਇਸ ਅੰਤঃਕਰਨ ਰੂਪੀ ਨਿਵੰਦੈ ਕਹੀਏ ਨੀਵੇਂ ਤਾਲ ਤਲਾਬ ਵਿੱਚ ਆਤਮਾਨੰਦ ਰੂਪੀ ਮੁੰਦਰੀ ਡਿੱਗੀ ਹੋਈ ਆ, ਉਸ ਨੂੰ ਵਿਰਾਗ ਦੇ ਸਹਿਤ ਹੋ ਕੇ ਕੱਢ ਲੈ, ਕਿਉਂਕਿ ਤਿਸ ਤਲਾਬ ਵਿੱਚ ਕਾਮ ਕ੍ਰੋਧ ਆਦਿ ਵਿਕਾਰਾਂ ਦੀ ਹਨੇਰੀ ਨਾਲ ਵਿਸ਼ਿਆਂ ਰੂਪੀ ਪਰਾਲ ਪਰਾਲੀ ਭਾਵ ਮਿੱਟੀ ਖੇਹ ਆਦਿ ਪੈਂਦੀ ਜਾਂਦੀ ਹੈ। ਪਿੱਛੇ ਕਹੀਏ ਪਿੱਛੋਂ ਬਿਰਧ ਅਵਸਥਾ ਪਾਪ ਕਰਮ ਜ਼ਿਆਦਾ ਹੋਣ ਕਰਕੇ ਤੇਰੇ ਮਨ ਬੁੱਧ ਰੂਪੀ ਹੱਥ ਨਹੀਂ ਅੰਬੜੈ ਪਹੁੰਚਣਗੇ।
ਮਹੱਲਾ ਤੀਜਾ। ਨਾਨਕ ਮਨ ਕੇ ਕੰਮ ਫਿਟਿਆ ਗਣਤ ਨ ਆਵਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮਨ ਹਿਰਦੇ ਵਾ ਮਨ ਜੀਵ ਦੇ ਹਉਮੈ ਸਹਿਤ ਕੀਤੇ ਕਾਜ ਫਿਟਿਆ ਫਿਟਕਾਰ ਯੋਗ ਹਨ, ਜਿਨ੍ਹਾਂ ਮੰਦੇ ਕੰਮਾਂ ਦੀ ਗਿਣਤੀ ਹੀ ਨਹੀਂ ਆਉਂਦੀ। ਕੀਤੀ ਲਹਾ ਸਹਮ ਜਾ ਬਖਸ਼ੇ ਤਾ ਧੱਕਾ ਨਹੀਂ। ਇਹ ਜੀਵ ਕੀਤੀ ਕਿਤਨੇ ਕੁ ਸੁਹੰਮ ਦੁੱਖ ਡਰ ਲੈਂਦਾ ਹੈ, ਭਾਵ ਗਿਣਿਆ ਨਹੀਂ ਜਾਂਦਾ, ਪਰ ਜੇਕਰ ਪਰਮੇਸ਼ਰ ਬਖਸ਼ ਦੇਵੇ ਤਦ ਜੂਨਾਂ ਨਰਕਾਂ ਵਿੱਚ ਡਿੱਗਣ ਰੂਪ ਧੱਕਾ ਨਹੀਂ ਪੈਂਦਾ। ਪੌੜੀ। ਸੱਚਾ ਅਮਰ ਚਲਾਇਓਨ ਕਰ ਸੱਚ ਫੁਰਮਾਨ। ਪਰਮੇਸ਼ਰ ਨੇ ਸੱਚਾ ਫਰਮਾਨ ਹੁਕਮ ਦੇ ਕਰਕੇ ਸੱਚਾ ਹੀ ਹੁਕਮ ਚਲਾਉਣਾ ਕੀਤਾ। ਵਾਉ ਪਰਮੇਸ਼ਰ ਪਿੱਛੇ ਸੱਚਾ ਹੁਕਮ ਕਰਦਾ ਸੀ, ਹੁਣ ਵੀ ਸੱਚਾ ਹੁਕਮ ਕਰਦਾ ਅਤੇ ਅੱਗੇ ਨੂੰ ਵੀ ਸੱਚਾ ਹੀ ਹੁਕਮ ਚਲਾਵੇਗਾ। ਸਦਾ ਨਿਹਚਲ ਰਵ ਰਹਿਆ ਸੋ ਪੁਰਖ ਸੁਜਾਨ। ਉਹ ਪੁਰਖ ਪੂਰਨ ਤੇ ਸੁਜਾਨ ਅੰਤਰਜਾਮੀ ਪਰਮੇਸ਼ਰ ਹਮੇਸ਼ਾ ਅਚਲ ਸਰੂਪ ਅਤੇ ਰਵ ਵਿਆਪਕ ਹੋ ਰਿਹਾ। ਗੁਰ ਪ੍ਰਸਾਦੀ ਸੇਵੀਐ ਸੱਚ ਸ਼ਬਦ ਨੀਸਾਣ। ਉਸ ਪ੍ਰਭੂ ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਸੇਵਨਾ ਕਰੀਏ ਤਦ ਸੱਚਾ ਸ਼ਬਦ ਬ੍ਰਹਮ ਨੀਸਾਨ ਪ੍ਰਗਟ ਹੋ ਜਾਵੇਗਾ। ਵਾ ਸੱਚੇ ਗੁਰਾਂ ਦਾ ਸ਼ਬਦ ਉਪਦੇਸ਼ ਰੂਪੀ ਨੀਸਾਨ ਪਰਵਾਨਾ ਲੈ ਕੇ ਗੁਰਾਂ ਦੀ ਕਿਰਪਾ ਨਾਲ ਉਸ ਸਮਰੱਥ ਪ੍ਰਭੂ ਨੂੰ ਸੇਵਨਾ ਕਰੀਏ। ਪੂਰਾ ਥਾਟ ਬਣਾਇਆ ਰੰਗ ਗੁਰ ਮਤ ਮਾਣ। ਹੇ ਭਾਈ, ਜਿਸ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਦੀ ਥਾਟ ਬਣਾਵਟ ਨੂੰ ਪੂਰਨ ਮੁਕੰਮਲ ਬਣਾਉਣਾ ਕੀਤਾ, ਗੁਰਾਂ ਦੀ ਸਿੱਖਿਆ ਗ੍ਰਹਿਣ ਕਰਕੇ ਉਸ ਦੇ ਰੰਗ ਆਨੰਦ ਨੂੰ ਮਾਨਣਾ ਕਰ। ਅਗਮ ਅਗੋਚਰ ਅਲਖ ਹੈ ਗੁਰਮੁਖ ਹਰ ਜਾਣ। ਜੋ ਪ੍ਰਭੂ ਮਨ ਕਰਕੇ ਅਗਮ ਅਪਹੁੰਚ ਅਗੋਚਰ ਇੰਦਰੀਆਂ ਦੇ ਅਵਿਸ਼ੇ ਅਤੇ ਅਸ਼ੁੱਧ ਮਨ ਕਰਕੇ ਅਲਖ ਲਖਣ ਤੋਂ ਰਹਿਤ ਹੈ, ਉਸ ਪਰਮੇਸ਼ਰ ਨੂੰ ਗੁਰਾਂ ਦੇ ਸਨਮੁਖ ਹੋ ਕੇ ਵਾ ਗੁਰਮੁਖਾਂ ਦੀ ਸੰਗਤ ਦੁਆਰਾ ਜਾਣਨਾ ਕਰ। ਸ਼ਲੋਕ ਮਹੱਲਾ ਪਹਿਲਾ। ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਅੰਤঃਕਰਨ ਸਰੀਰ ਰੂਪੀ ਬਦਰਾ ਥੈਲਾ ਆਸਰੀ ਸੰਪਦਾ ਸਕਾਮ ਕਰਮਾ ਪਾਪ ਪੁੰਨ ਰੂਪੀ ਮਾਲ ਰੋਕੜੀ ਦਾ ਭਰਿਆ ਹੋਇਆ, ਜਦੋਂ ਇਸ ਬਦਰੇ ਨੂੰ ਜਮਦੂਤਾਂ ਨੇ ਧਰਮ ਰਾਜੇ ਦੀ ਕਚਹਿਰੀ ਭੀਤਰ ਹੁੰਦਾ ਵਿੱਚ ਲਿਆ ਕੇ ਧਰਿਆ ਰੱਖਿਆ। ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਬਾਣ। ਤਦੋਂ ਸਾਹਿਬ ਮਾਲਕ ਧਰਮ ਰਾਜੇ ਦੇ ਦੀਵਾਨ ਦਰਬਾਰ ਵਿੱਚ ਖੋਟੇ ਖਰੇ ਚੰਗੇ ਮੰਦੇ ਸਭ ਪਰਖੇ ਜਾਂਦੇ। ਮਹੱਲਾ ਪਹਿਲਾ।
ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਜੋ ਨਾਵਣ ਇਸ਼ਨਾਨ ਕਰਨ ਲਈ ਤੀਰਥੀ ਤੀਰਥਾਂ ਉੱਪਰ ਚੱਲੇ ਆ, ਪਰ ਮਨ ਕਰਕੇ ਵਿਸ਼ਿਆਂ ਦੀ ਖੋਟਤਾਈ ਵਾਲੇ, ਤਨ ਸਰੀਰ ਕਰਕੇ ਚੋਰੀ ਕਰਨ ਵਾਲੇ ਹੋਣ। ਇੱਕ ਭਾਉ ਲੱਥੀ ਨਾਤਿਆ, ਦੋਏ ਭਾ ਚੜੀਅਸ ਹੋਰ। ਤੀਰਥਾਂ ਤੇ ਨਾਤਿਆ ਭਾਵ ਇਸ਼ਨਾਨ ਕਰਨ ਨਾਲ ਇੱਕ ਭਾਉ ਗਈ, ਇੱਕ ਹਿੱਸਾ ਪਾਪਾਂ ਦਾ ਸਰੀਰ ਦੀ ਮੈਲ ਲਹਿ ਗਈ। ਵਾਕੀ ਇੱਕ ਹਿੱਸਾ ਮੈਲ ਲੱਥ ਗਈ ਭਾਵ ਨਹੀਂ ਲੱਥੀ, ਸਗੋਂ ਹੰਕਾਰ ਆਦਿ ਦੀ ਦੋਏ ਭਾ ਦੋ ਹਿੱਸੇ ਹੋਰ ਮੈਲ ਚੜ੍ਹ ਗਈ। ਬਾਹਰ ਧੋਤੀ ਤੂਮੜੀ ਅੰਦਰ ਵੇਸਨ ਕੋਰ। ਇਹਨਾਂ ਦਾ ਇਸ਼ਨਾਨ ਤਾਂ ਐਸਾ ਹੈ ਜਿਵੇਂ ਤੂਮੜੀ ਤੁੰਮੀ ਬਾਹਰੋਂ ਧੋ ਲਈਏ ਪਰ ਅੰਦਰੋਂ ਵਿੱਚੋਂ ਨਕੋਰ ਨਰੋਲ ਵਿਸ ਜ਼ਹਿਰ ਵਰਗੀ ਕੌੜੀ ਹੁੰਦੀ। ਭਾਵ ਉਹ ਤੂੰਬੀ ਵਾਂਗ ਬਾਹਰੋਂ ਦੇਹ ਤਾਂ ਧੋ ਲੈਂਦੇ ਪਰ ਅੰਦਰੋਂ ਵਿਸ਼ਿਆਂ ਦੀ ਜ਼ਹਿਰ ਹੀ ਨਿਕਲਦੀ ਹੈ। ਜਿਵੇਂ ਭਗਤ ਕਬੀਰ ਸਾਹਿਬ ਜੀ ਦੇ ਪਾਸ ਕੁਝ ਉਦਾਸੀ ਸਾਧੂ ਆਏ, ਕੁਝ ਜੋਗੀ ਮੱਤ ਦੇ ਸਾਧੂ ਆਏ, ਕਹਿਣ ਲੱਗੇ ਕਬੀਰ ਸਾਹਿਬ ਆਓ ਆਪਾਂ ਤੀਰਥਾਂ 'ਤੇ ਇਸ਼ਨਾਨ ਕਰ ਆਈਏ। ਭਗਤ ਕਬੀਰ ਸਾਹਿਬ ਕਹਿੰਦੇ ਭਾਈ ਮੇਰਾ ਤਾਂ ਟਾਈਮ ਨਹੀਂ, ਵਿਹਲ ਨਹੀਂ, ਤੁਸੀਂ ਆ ਮੇਰੀ ਤੂੰਬੜੀ ਲੈ ਜਾਓ, ਇਸ ਨੂੰ ਇਸ਼ਨਾਨ ਕਰਾ ਕੇ ਮੈਨੂੰ ਵਾਪਸ ਲਿਆ ਦਿਓ। ਉਹ ਚਲੇ ਗਏ ਤੂੰਬੜੀ ਲੈ ਕੇ, ਜਿੱਥੇ ਆਪ ਟੁੱਬੀ ਲਾਉਣ ਉੱਥੇ ਤੂੰਬੜੀ ਦੀ ਟੁੱਬੀ ਲਵਾਈ ਜਾਣ। ਭਾਵ ਜਿਤਨੇ ਇਸ਼ਨਾਨ ਆਪ ਕਰਨ ਉਤਨੇ ਹੀ ਉਸ ਤੂੰਬੜੀ ਦੇ ਇਸ਼ਨਾਨ ਕਰਾਏ। ਜਦੋਂ ਵਾਪਸ ਆਏ ਭਗਤ ਕਬੀਰ ਸਾਹਿਬ ਨੂੰ ਉਹ ਤੂੰਬੜੀ ਫੜਾਉਣ ਲੱਗਿਆਂ ਆਖਿਆ, ਲਓ ਭਗਤ ਕਬੀਰ ਸਾਹਿਬ, ਤੁਹਾਡੀ ਤੂੰਬੜੀ ਇਸ਼ਨਾਨ ਕਰ ਆਈ ਹੈ, ਪਵਿੱਤਰ ਹੋ ਗਈ ਹੈ, ਭਾਵ ਬਹੁਤ ਵਧੀਆ ਹੋ ਗਈ ਹੈ। ਭਗਤ ਕਬੀਰ ਸਾਹਿਬ ਕਹਿਣ ਲੱਗੇ, ਭਾਈ ਇਹ ਤੂੰਬੜੀ ਤਾਂ ਬਹੁਤ ਰਸਦਾਇਕ ਹੋ ਗਈ ਹੋਵੇਗੀ, ਮਿੱਠੀ ਹੋ ਗਈ ਹੋਵੇਗੀ, ਲਓ ਛਕੋ ਥੋੜ੍ਹੀ ਥੋੜ੍ਹੀ। ਜਦੋਂ ਭਗਤ ਕਬੀਰ ਸਾਹਿਬ ਨੇ ਇੱਕ ਸਾਧੂ ਨੂੰ ਫੜਾਈ, ਚੱਕੀ ਵੱਢੀ, ਭਾਵ ਦੰਦੀ ਵੱਢੀ, ਤੇ ਉਹ ਜ਼ਹਿਰ ਨਾਲੋਂ ਵੀ ਕੌੜੀ ਸੀ, ਬਹੁਤ ਜ਼ਿਆਦੀ ਕੌੜੀ। ਭਗਤ ਕਬੀਰ ਸਾਹਿਬ ਫਿਰ ਉੱਥੇ ਕਹਿੰਦੇ, ਭਾਈ ਇਹ ਤੂੰਬੜੀ 'ਤੇ ਤਾਂ ਇਸ਼ਨਾਨਾਂ ਦਾ ਕੋਈ ਅਸਰ ਨਹੀਂ ਹੋਇਆ, ਤੁਹਾਡੇ 'ਤੇ ਕਿੰਨਾ ਕੁ ਅਸਰ ਹੋਇਆ ਹੋਵੇਗਾ। ਭਾਵ ਇੱਕ ਭਾਉ ਲੱਥੀ ਨਾਤਿਆਂ ਦੋਏ ਪਾ ਚੜੀਅਸ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਕੋਰ। ਸਾਧ ਭਲੇ ਅਣਨਾਤਿਆ ਚੋਰ ਸੇ ਚੋਰਾ ਚੋਰ। ਸਾਧ ਮਹਾਤਮਾ ਜਨ ਤੀਰਥਾਂ ਉੱਪਰ ਇਹੋ ਜਿਹੇ ਨਹਾਉਣ ਤੋਂ ਨਾ ਨਹਾਤੇ ਹੀ ਚੰਗੇ ਭਲੇ ਆ। ਜੋ ਚੋਰੀ ਕਰਨ ਵਾਲੇ ਉਹ ਤੀਰਥਾਂ 'ਤੇ ਇਸ਼ਨਾਨ ਕਰਕੇ ਵੀ ਚੋਰਾਂ ਦੇ ਚੋਰ ਹੀ ਰਹਿੰਦੇ। ਵਾਹ ਉਹ ਚੋਰ ਮਨ ਬਾਣੀ ਸਰੀਰ ਕਰਕੇ ਚੋਰ ਹੀ ਹਨ। ਉਹ ਸੇ ਕਹੀਏ ਤਿੰਨਾਂ ਲੋਕਾਂ ਵਿੱਚ ਚੋਰ ਹੀ ਹਨ।
ਸੋ ਸਾਧ ਭਲੇ ਅਣਨਾਤਿਆ। ਸਾਧ ਸੰਗਤ ਜੀ, ਵਿਦਵਾਨਾਂ ਨੇ ਕਈ ਪ੍ਰਕਾਰ ਦੇ ਇਸ਼ਨਾਨ ਮੰਨੇ ਆ। ਇੱਕ ਗਲ ਤੱਕ ਸਰੀਰ ਦਾ ਇਸ਼ਨਾਨ ਹੁੰਦਾ, ਦੂਸਰਾ ਸਣੇ ਕੇਸੀ ਇਸ਼ਨਾਨ ਹੁੰਦਾ, ਤੀਸਰਾ ਸਣੇ ਕੱਪੜੀ ਇਸ਼ਨਾਨ ਹੁੰਦਾ, ਚੌਥਾ ਮਿੱਟੀ ਨਾਲ ਸਰੀਰ ਨੂੰ ਮਾਂਜ ਕੇ ਇਸ਼ਨਾਨ ਹੁੰਦਾ, ਪੰਜਵਾਂ ਨੇਤੀ ਧੋਤੀ ਆਦਿ ਦਾ ਇਸ਼ਨਾਨ ਹੈ। ਇਹ ਸਭ ਬਾਹਰੀ ਇਸ਼ਨਾਨ ਹਨ। ਇਸੇ ਪ੍ਰਕਾਰ ਅੰਤਰੀਵੀ ਇਸ਼ਨਾਨ ਹਨ। ਪਰਮਾਤਮਾ ਨੂੰ ਚਿੱਤ ਵਿੱਚ ਯਾਦ ਕਰਨਾ, ਇਹ ਚਿੱਤ ਦਾ ਇਸ਼ਨਾਨ ਹੈ। ਦੂਸਰਾ ਪਰਮਾਤਮਾ ਦੇ ਚਰਨਾਂ ਸਰੂਪ ਵਿੱਚ ਧਿਆਨ ਜੋੜਨ ਰੂਪ ਇਸ਼ਨਾਨ ਹੈ। ਤੀਸਰਾ ਗਿਆਨ ਦੀ ਪ੍ਰਾਪਤੀ ਕਰਨ ਵਾਲਾ ਇਸ਼ਨਾਨ ਹੈ ਅਤੇ ਚੌਥਾ ਧਰਮ ਦਾ ਇਸ਼ਨਾਨ ਹੈ। ਇਉਂ ਵਿਕਾਰਾਂ ਦੀ ਮੈਲ ਨੂੰ ਮੇਟ ਕਰਕੇ ਸੰਤ ਮਹਾਤਮਾ ਇਹ ਅੰਤਰੀਵੀ ਇਸ਼ਨਾਨ ਸਦਾ ਹੀ ਕਰਦੇ ਆ। ਚੋਰ ਸੇ ਚੋਰਾ ਚੋਰ। ਵਿਦਵਾਨਾਂ ਨੇ ਪੰਜ ਪ੍ਰਕਾਰ ਦੇ ਚੋਰ ਮੰਨੇ। ਪਹਿਲੇ ਹੁੰਦੇ ਧਨ ਦੇ ਚੋਰ, ਜੋ ਪਰਾਇਆ ਧਨ ਚੁਰਾਉਂਦੇ ਉਹ ਧਨ ਦੇ ਚੋਰ ਹਨ। ਪਾਵਨ gurbani ਦਾ ਵਾਕ ਹੈ, ਹਟ ਪੱਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਫਿਰ ਪਾਤਸ਼ਾਹ ਫਰਮਾਉਂਦੇ, ਕਈ ਕੋਟ ਪਰ ਦਰਬ ਕੋ ਹਿਰਹਿ। ਪਾਵਨ gurbani ਸ੍ਰੀ ਸੁਖਮਨੀ ਸਾਹਿਬ। ਪਾਤਸ਼ਾਹ ਫਰਮਾਉਂਦੇ, ਦੇਸ ਪਰਦੇਸ ਧਨ ਚੁਰਾਏ ਆਣ ਮੋਹਿ ਪਾਇਆ। ਫਿਰ ਪਾਤਸ਼ਾਹ ਫਰਮਾਉਂਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਸੋ ਸਾਧ ਸੰਗਤ ਜੀ, ਦੂਸਰੇ ਹੁੰਦੇ ਤਨ ਦੇ ਚੋਰ, ਜੋ ਪਰਾਏ ਤਨ ਪਰ ਇਸਤਰੀ ਜਾਂ ਪਰ ਪੁਰਸ਼ ਭੋਗਣ ਦੀ ਚੋਰੀ ਕਰਦੇ, ਐਸੇ ਵਿਭਚਾਰੀ ਤਨ ਦੇ ਚੋਰ ਹਨ। ਪਾਤਸ਼ਾਹ ਦਾ ਪਾਵਨ ਵਾਕ ਹੈ, ਲੂਕ ਕਰਤ ਵਿਕਾਰ ਵਿਖੜੇ ਪ੍ਰਭ ਨੇਰ ਹੂ ਤੇ ਨੇਰਿਆ। ਫਿਰ ਪਾਤਸ਼ਾਹ ਫਰਮਾਉਂਦੇ, ਤੱਕੈ ਹੈ ਨਾਰ ਪਰਾਈਆਂ ਲੁਕ ਅੰਦਰ ਠਾਣੀ। ਸਾਧ ਸੰਗਤ ਜੀ, ਤੀਸਰੇ ਚੋਰ ਹੁੰਦੇ ਮਨ ਦੇ ਚੋਰ, ਜੋ ਆਪਣੇ ਗੁਨਾਹਾਂ ਜਾਂ ਕੀਤੇ ਹੋਏ ਪਾਪਾਂ ਨੂੰ ਅਤੇ ਦੂਸਰਿਆਂ ਦੀਆਂ ਚੰਗਿਆਈਆਂ ਨੂੰ ਨਾ ਦੱਸਦੇ ਹੋਏ ਮਨ ਵਿੱਚ ਛੁਪਾ ਲੈਂਦੇ, ਉਹ ਮਨ ਦੇ ਚੋਰ ਮੰਨੇ ਹਨ। ਪਾਵਨ gurbani ਦਾ ਵਾਕ ਹੈ, ਭਗਤ ਕਬੀਰ ਸਾਹਿਬ ਫਰਮਾਉਂਦੇ ਆਪਣੇ ਸ਼ਲੋਕਾਂ ਰਾਹੀਂ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੂਛੇ ਧਰਮ ਰਾਏ। ਚੌਥੇ ਹੁੰਦੇ ਸਾਧ ਸੰਗਤ ਜੀ naamsimran ਦੇ ਚੋਰ, ਜਿਹੜੇ ਵਿਅਕਤੀ ਮਨੁੱਖਾ ਸਰੀਰ ਪਾ ਕੇ ਵੀ naamsimran ਨਹੀਂ ਜਪਦੇ ਕਰਦੇ, ਉਹ ਵੀ ਚੋਰ ਹਨ। ਪਾਤਸ਼ਾਹ ਉਹਨਾਂ ਦੀ ਬਾਬਤ ਫਰਮਾਉਂਦੇ ਆ, ਤੇ ਤਸਕਰ ਜੋ ਨਾਮ ਨਾ ਲੇਵੈ ਵਾਸਹਿ ਕੋਟ ਪੰਚਾਸਾ। ਪਾਤਸ਼ਾਹ ਫਰਮਾਉਂਦੇ, ਨਾਮ ਦੁਰਾਏ ਚੱਲੈ ਸੋ ਚੋਰ। ਸਾਧ ਸੰਗਤ ਜੀ, ਪੰਜਵੇਂ ਚੋਰ ਹੁੰਦੇ ਕਵਿਤਾ ਦੇ ਚੋਰ, ਜਿਹੜੇ ਘਟੀਆ ਕਵੀ ਲੋਕ ਕਿਸੇ ਦੂਸਰੇ ਦੀ ਕਵਿਤਾ ਲੈ ਕੇ ਉਸ ਵਿੱਚ ਆਪਣਾ ਨਾਮ ਲਿਖ ਦਿੰਦੇ ਹਨ ਜਾਂ ਦੂਸਰੇ ਦੀ ਕਵਿਤਾ ਤੋਂ ਰੋੜ ਮਰੋੜ ਕੇ ਬੇਪਛਾਣ ਕਰਕੇ ਆਪਣੀ ਦੱਸਦੇ, ਉਹ ਕਾਵਿ ਚੋਰ ਹਨ। ਕਿਵੇਂ? ਜਿਵੇਂ ਕਿ ਕਈਆਂ ਨੇ ਆਪਣੀ ਮਨਮਰਜ਼ੀ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਭਗਤ ਕਬੀਰ ਜੀ ਆਦਿ ਮਹਾਨ ਬਾਣੀਕਾਰਾਂ ਦੀਆਂ ਰਚਨਾਵਾਂ ਤੋੜ ਮਰੋੜ ਰੱਖੀਆਂ ਹਨ ਜਾਂ ਆਪਣੀਆਂ ਕੱਚੀਆਂ ਬਾਣੀਆਂ ਉਹਨਾਂ ਮਹਾਨ ਹਸਤੀਆਂ ਦੇ ਨਾਵਾਂ 'ਤੇ ਲੋਕਾਂ ਨੂੰ ਸੁਣਾਉਂਦੇ ਹਨ ਜਾਂ ਲਿਖਦੇ ਹਨ। ਇਹ ਚੋਰ ਕਵੀ ਵੀ ਤਿੰਨ ਪ੍ਰਕਾਰ ਦੇ ਹਨ। ਇਹਨਾਂ ਦੀ ਬਾਬਤ ਇੱਕ ਲੌਕਿਕ ਪ੍ਰਮਾਣ ਹੈ, ਦੋਹਰਾ ਹੈ। ਏਕ ਕਵੀ ਹੈ ਭਾਰਜਾ, ਏਕ ਕਵੀ ਹੈ ਪੂਤ, ਏਕ ਕਵੀ ਹੈ ਮਿੱਤਰ ਬਰ, ਏਕ ਕਵੀ ਅਵਧੂਤ। ਕੌਣ ਕਵੀ ਹੈ ਭਾਰਜਾ, ਕੌਣ ਕਵੀ ਹੈ ਪੂਤ, ਕੌਣ ਕਵੀ ਹੈ ਮਿੱਤਰ ਬਰ, ਕੌਣ ਕਵੀ ਅਵਧੂਤ। ਕਾਵ ਚੁਰਾਏ ਭਾਰਜਾ, ਅਰਥ ਚੁਰਾਏ ਪੂਤ, ਦ੍ਰਿਸ਼ਟਾਂਤ ਚੁਰਾਏ ਮਿੱਤਰ ਬਰ, ਸੁਤੇ ਰਚੇ ਅਵਧੂਤ। ਜੋ ਕਿਸੇ ਦੀ ਕਵਿਤਾ ਚੁਰਾਉਂਦਾ ਉਹ ਇਸਤਰੀ ਕਵੀ ਹੈ। ਜਿਹੜੇ ਕਿਸੇ ਦੂਸਰੇ ਦੇ ਅਰਥ ਚੁਰਾਉਂਦਾ ਉਹ ਪੁੱਤ ਕਵੀ ਹੈ। ਜੋ ਕਿਸੇ ਦੇ ਦ੍ਰਿਸ਼ਟਾਂਤ ਚੁਰਾਉਂਦਾ ਉਹ ਮਿੱਤਰ ਕਵੀ ਹੈ ਅਤੇ ਜੋ ਸੁੱਤੇ ਸਿੱਧ ਆਪ ਕਵਿਤਾ ਲਿਖਦਾ ਉਹ ਅਵਧੂਤ ਭਾਵ ਸ਼ੁੱਧ ਕਵੀ ਹੈ। ਪੌੜੀ। ਆਪੇ ਹੁਕਮ ਚਲਾਏ ਦਾ ਜਗ ਧੰਦੈ ਲਾਇਆ। ਪਰਮੇਸ਼ਰ ਆਪ ਹੀ ਆਪਣਾ ਹੁਕਮ ਚਲਾਉਣ ਵਾਲਾ ਹੈ। ਸਾਰੇ ਸੰਸਾਰ ਦੇ ਜੀਵਾਂ ਨੂੰ ਉਹਨਾਂ ਦੀਆਂ ਵਾਸ਼ਨਾਵਾਂ ਅਨੁਸਾਰ ਕੰਮਾਂ ਕਾਰਾਂ ਵਿੱਚ ਲਾਉਣਾ ਕੀਤਾ ਹੈ। ਇੱਕ ਆਪੇ ਹੀ ਆਪ ਲਾਇਨ ਗੁਰ ਤੇ ਸੁਖ ਪਾਇਆ। ਇਕਨਾਂ ਨੂੰ ਆਪ ਹੀ ਆਪਣੇ ਸਰੂਪ ਦੇ ਗਿਆਨ ਵਿੱਚ ਲਾ ਲਿਆ ਹੈ, ਜਿਨ੍ਹਾਂ ਨੇ ਗੁਰਾਂ ਦੇ ਆਤਮਿਕ ਸੁਖ ਆਨੰਦ ਨੂੰ ਪ੍ਰਾਪਤ ਕੀਤਾ। ਦਹਿ ਦਿਸ ਇਹੋ ਮਨ ਧਾਵਦਾ ਗੁਰ ਠਾਕੁਰ ਰਹਾਇਆ। ਇਹ ਮਨ ਦਸੇ ਦਿਸ਼ਾਵਾਂ ਦੇ ਪਦਾਰਥਾਂ ਲਈ ਦੌੜਦਾ ਸੀ, ਜੋ ਗੁਰਾਂ ਨੇ ਹੀ ਵਿਸ਼ਿਆਂ ਦੀ ਵਾਸ਼ਨਾ ਵੱਲੋਂ ਠਾਕ ਹੁੰਦਾ ਰੋਕ ਕੇ ਰੱਖਿਆ। ਨਾਵੈ ਨੂੰ ਸਭ ਲੋਚਦੀ ਗੁਰਮਤੀ ਪਾਇਆ। ਪਰਮੇਸ਼ਰ ਦੇ ਨਾਵੈ ਨਾਮ ਨੂੰ ਸਾਰੀ ਸ੍ਰਿਸ਼ਟੀ ਲੋਚਦੀ ਚਾਹੁੰਦੀ ਆ, ਪਰ ਗੁਰਮਤੀ ਗੁਰ ਸਿੱਖਿਆ ਗ੍ਰਹਿਣ ਕਰਨ ਵਾਲਿਆਂ ਨੇ ਗੁਰਾਂ ਦੁਆਰਾ ਪਾਉਣਾ ਕੀਤਾ। ਧੁਰ ਲਿਖਿਆ ਮੇਟ ਨ ਸਕੀਐ ਜੋ ਹਰ ਲਿਖ ਪਾਇਆ। ਜੋ ਹਰ ਪਰਮੇਸ਼ਰ ਨੇ ਲੇਖ ਲਿਖ ਕੇ ਪਾ ਦਿੱਤਾ ਹੈ, ਉਹ ਧੁਰ ਆਦਿ ਤੋਂ ਲਿਖਿਆ ਹੋਇਆ ਲੇਖ ਗੁਰਾਂ ਬਿਨਾਂ ਮੇਟ ਨਹੀਂ ਸਕੀਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।